ਨਸ਼ਾ ਕੀਤਾ ਵਾ?
ਕੁਛ ਵੀ ਨਹੀਂ ਕੀਤਾ।
ਇਹ ਕਿਹੜੇ ਮਹੱਲੇ ਦੇ ਆ ਕੇ ਤੁਸੀਂ ਇੱਥੇ ਕੀ ਕੀ ਕਰਦੇ ਕੀ ਵੀ ਨਸ਼ੇ ਕਿਹੜਾ ਕੀਤਾ ਪਿਆ? ਦੇਖੋ ਹਾਲਾਤ ਦੇਖੋ ਆਪਣੇ ਕੀ ਬਣੇ ਪਏ ਤੁਹਾਡੇ। ਮਾਤੇ, ਸਰਕਾਰ ਕਹਿੰਦੀ ਨਸ਼ਾ ਖਤਮ ਹੋ ਗਿਆ, ਦੇਖੋ ਕੁੜੀਆਂ ਹੀ ਨਸ਼ਾ ਕਰ ਰਹੀਆਂ ਵਾ।
ਕਿੱਥੋਂ ਨਸ਼ੇ ਖਤਮ ਹੋਏ? ਕੋਈ ਨਸ਼ੇ ਨਹੀਂ ਖਤਮ ਹੋਇਆ। ਹਾਲ ਦੇਖ ਲਓ ਕੁੜੀ ਦਾ, ਆ ਹਜੇ ਵੀ ਕੋਲ ਉਹਦੇ ਦਵਾਈਆਂ ਹੈ, ਉਹ ਦੇਖੋ ਫੜੀਆਂ ਦੀਆਂ।
ਹੂੰ। ਹੂੰ। ਕਿਹੜਾ ਨਸ਼ਾ ਕੀਤਾ?
ਕੁਛ ਨਹੀਂ ਕੀਤਾ।
ਆ ਟੀਕੇ ਵੀ ਲਾਏ ਤੇ ਹੱਥ ਸੁੱਜਾ ਪਿਆ ਦੇ, ਟੀਕੇ ਲੱਗੇ
ਨਹੀਂ, ਟੀ- ਹੱਥ ਤੇ ਟੀਕੇ ਹੀ ਲੱਗੇ ਦੇਖੋ।
ਟੀਕੇ ਲਾਏ ਆ ਹੱਥ 'ਚ?
ਆ ਦੇ।
ਆ ਦੇ।
ਇੱਥੇ ਕੀ ਕਰਦੇ ਪਏ ਤੁਸੀਂ? ਆ ਦੇਖੋ ਹੱਥ ਕਿੱਦਾਂ ਸੁੱਜਿਆ ਪਿਆ ਤੁਹਾਡਾ। ਇੱਥੇ ਤੁਹਾਨੂੰ ਕੋਈ ਹੋਸ਼ ਨਹੀਂ ਹੈਗੀ, ਇੱਥੇ ਤੁਹਾਨੂੰ ਕੁਝ ਹੋ ਜਾਵੇ ਤੇ ਕੌਣ ਜ਼ਿੰਮੇਵਾਰ ਹੈ ਇੱਥੇ ਦੱਸੋ? ਇਹ ਕਿਸੇ ਦੇ ਕਿਸੇ ਦੇ ਦੁਕਾਨ ਤੇ ਆ ਦੇਖੋ ਤੁਸੀਂ।
ਦੇਖੋ ਦੌੜ ਕੇ ਦੇਖੋ।
ਦੌੜ ਗਈ, ਦੌੜ ਗਈ, ਦੌੜ ਗਈ, ਦੌੜ ਗਈ।
ਇਹ ਕਿੱਥੇ ਆਏ ਕਿੱਥੋਂ ਦੀ?
ਟੀਕੇ ਲਾਉਂਦੇ ਕੁੜੀਆਂ ਦੇਖੋ।
ਇਹ ਦੇਖ ਸਕਦੇ ਹੋ ਪੰਜਾਬ ਦੇ ਜਲੰਧਰ ਦੇ ਹਾਲਾਤ ਨੇ, ਜਿੱਥੇ ਨਸ਼ੇ ਦੀ ਨਸ਼ੇ ਕਰਕੇ ਇੱਥੇ ਕਿਸੇ ਦੀ ਥੜੀ ਦੇ ਉੱਤੇ ਬੈਠੀ ਹੋਈ ਸੀਗੀ ਇਹ ਲੜਕੀ, ਜੋ ਆਂਟੀ ਨੇ ਤੇ ਬੁਲਾ। ਆਂਟੀ, ਕੀ ਕਰਦੀ ਕੀ ਪਈ ਸੀਗੀ ਇੱਥੇ ਬੈਠੀ ਹੈ?
ਪਤਾ ਨਹੀਂ ਨਸ਼ਾ ਕਰਕੇ ਆਈ ਸੀ, ਪਿੱਛੇ ਫੜਿਆ।
ਹੂੰ ਤੇ ਹੁਣ ਇਹ ਭੱਜ ਗਈ ਆ ਦੇਖੋ।
ਪਤਾ ਨਹੀਂ ਕਿਉਂ ਭੱਜੀ, ਇਹਦੇ ਕੋਲ ਨਸ਼ਾ ਹੈਗਾ ਹਜੇ।
ਤੇ ਸਰਕਾਰ ਤਾਂ ਕਹਿੰਦੀ ਨਸ਼ੇ ਖਤਮ ਹੋ ਗਏ ਆ।
ਨਸ਼ੇ ਕਿੱਥੋਂ ਪ- ਖਤਮ ਹੋਏ ਆ?
ਬਿਲਕੁਲ, ਇਹ ਦੇਖ ਸਕਦੇ ਹੋ ਇਹ ਲੜਕੀ ਆ ਜੋ ਨਸ਼ੇ ਕਰਕੇ ਟੀਕੇ ਫੜੇ ਹੋਏ ਹੱਥ ਦੇ ਵਿੱਚ।
ਬੜੇ ਦੇਖੋ।
ਇਹ ਕਿੱਥੋਂ ਲੈ ਕੇ ਕਿੱਥੋਂ ਆਨੇ ਨਸ਼ਾ ਤੁਸੀਂ?
ਨਸ਼ਾ ਕਿੱਥੋਂ ਲੈ ਕੇ ਆਂਦੇ ਹੋ?
ਇਹਦੇ ਥੱਲੇ ਦੀ ਬਣਾ ਥੱਲੇ।
ਕਿਹੜਾ ਨਸ਼ਾ ਕੀਤਾ ਪਿਆ ਇੱਥੇ?
ਕਿਹੜਾ ਨਸ਼ਾ ਕਰ ਲਿਆ ਤੁਸੀਂ?
ਹੈਲੋ ਹੈਲੋ,
ਕੀ ਗੱਲ ਹੈ?
ਕਿਹੜਾ ਨਸ਼ਾ ਕਰ ਲਿਆ ਤੁਸੀਂ?
ਕਿਹੜਾ ਨਸ਼ਾ ਕੀਤਾ ਵਾ?
ਕੁਛ ਵੀ ਨਹੀਂ ਕੀਤਾ।
ਇਹ ਕਿਹੜੇ ਮਹੱਲੇ ਦੇ ਆ ਕੇ ਤੁਸੀਂ ਇੱਥੇ ਕੀ ਕੀ ਕਰਦੇ ਕੀ ਵੀ ਨਸ਼ੇ ਕਿਹੜਾ ਕੀਤਾ ਪਿਆ? ਦੇਖੋ ਹਾਲਾਤ ਦੇਖੋ ਆਪਣੇ ਕੀ ਬਣੇ ਪਏ ਤੁਹਾਡੇ। ਮਾਤੇ, ਸਰਕਾਰ ਕਹਿੰਦੀ ਨਸ਼ਾ ਖਤਮ ਹੋ ਗਿਆ, ਦੇਖੋ ਕੁੜੀਆਂ ਹੀ ਨਸ਼ਾ ਕਰ ਰਹੀਆਂ ਵਾ।
ਕਿੱਥੋਂ ਨਸ਼ੇ ਖਤਮ ਹੋਏ? ਕੋਈ ਨਸ਼ੇ ਨਹੀਂ ਖਤਮ ਹੋਇਆ। ਹਾਲ ਦੇਖ ਲਓ ਕੁੜੀ ਦਾ, ਆ ਹਜੇ ਵੀ ਕੋਲ ਉਹਦੇ ਦਵਾਈਆਂ ਹੈ, ਉਹ ਦੇਖੋ ਫੜੀਆਂ ਦੀਆਂ।
ਹੂੰ। ਹੂੰ। ਕਿਹੜਾ ਨਸ਼ਾ ਕੀਤਾ?
ਕੁਛ ਨਹੀਂ ਕੀਤਾ।
ਆ ਟੀਕੇ ਵੀ ਲਾਏ ਤੇ ਹੱਥ ਸੁੱਜਾ ਪਿਆ ਦੇ, ਟੀਕੇ ਲੱਗੇ
ਨਹੀਂ, ਟੀ- ਹੱਥ ਤੇ ਟੀਕੇ ਹੀ ਲੱਗੇ ਦੇਖੋ।
ਟੀਕੇ ਲਾਏ ਆ ਹੱਥ 'ਚ?
ਆ ਦੇ।
ਆ ਦੇ।
ਇੱਥੇ ਕੀ ਕਰਦੇ ਪਏ ਤੁਸੀਂ? ਆ ਦੇਖੋ ਹੱਥ ਕਿੱਦਾਂ ਸੁੱਜਿਆ ਪਿਆ ਤੁਹਾਡਾ। ਇੱਥੇ ਤੁਹਾਨੂੰ ਕੋਈ ਹੋਸ਼ ਨਹੀਂ ਹੈਗੀ, ਇੱਥੇ ਤੁਹਾਨੂੰ ਕੁਝ ਹੋ ਜਾਵੇ ਤੇ ਕੌਣ ਜ਼ਿੰਮੇਵਾਰ ਹੈ ਇੱਥੇ ਦੱਸੋ? ਇਹ ਕਿਸੇ ਦੇ ਕਿਸੇ ਦੇ ਦੁਕਾਨ ਤੇ ਆ ਦੇਖੋ ਤੁਸੀਂ।
ਦੇਖੋ ਦੌੜ ਕੇ ਦੇਖੋ।
ਦੌੜ ਗਈ, ਦੌੜ ਗਈ, ਦੌੜ ਗਈ, ਦੌੜ ਗਈ।
ਇਹ ਕਿੱਥੇ ਆਏ ਕਿੱਥੋਂ ਦੀ?
ਟੀਕੇ ਲਾਉਂਦੇ ਕੁੜੀਆਂ ਦੇਖੋ।
ਇਹ ਦੇਖ ਸਕਦੇ ਹੋ ਪੰਜਾਬ ਦੇ ਜਲੰਧਰ ਦੇ ਹਾਲਾਤ ਨੇ, ਜਿੱਥੇ ਨਸ਼ੇ ਦੀ ਨਸ਼ੇ ਕਰਕੇ ਇੱਥੇ ਕਿਸੇ ਦੀ ਥੜੀ ਦੇ ਉੱਤੇ ਬੈਠੀ ਹੋਈ ਸੀਗੀ ਇਹ ਲੜਕੀ, ਜੋ ਆਂਟੀ ਨੇ ਤੇ ਬੁਲਾ। ਆਂਟੀ, ਕੀ ਕਰਦੀ ਕੀ ਪਈ ਸੀਗੀ ਇੱਥੇ ਬੈਠੀ ਆ?
ਪਤਾ ਨਹੀਂ ਨਸ਼ਾ ਕਰਕੇ ਆਈ ਸੀ, ਪਿੱਛੇ ਫੜਿਆ।
ਹੂੰ ਤੇ ਹੁਣ ਇਹ ਭੱਜ ਗਈ ਆ ਦੇਖੋ।
ਪਤਾ ਨਹੀਂ ਕਿਉਂ ਭੱਜੀ, ਇਹਦੇ ਕੋਲ ਨਸ਼ਾ ਹੈਗਾ ਹਜੇ।
ਤੇ ਸਰਕਾਰ ਤਾਂ ਕਹਿੰਦੀ ਨਸ਼ੇ ਖਤਮ ਹੋ ਗਏ ਆ।
ਨਸ਼ੇ ਕਿੱਥੋਂ ਪ- ਖਤਮ ਹੋਏ ਆ?
ਬਿਲਕੁਲ, ਇਹ ਦੇਖ ਸਕਦੇ ਹੋ ਇਹ ਲੜਕੀ ਆ ਜੋ ਨਸ਼ੇ ਕਰਕੇ ਟੀਕੇ ਫੜੇ ਹੋਏ ਹੱਥ ਦੇ ਵਿੱਚ।
ਬੜੇ ਦੇਖੋ।
ਇਹ ਕਿੱਥੋਂ ਲੈ ਕੇ ਕਿੱਥੋਂ ਆਨੇ ਨਸ਼ਾ ਤੁਸੀਂ?
ਨਸ਼ਾ ਕਿੱਥੋਂ ਲੈ ਕੇ ਆਂਦੇ ਹੋ?
ਇਹਦੇ ਥੱਲੇ ਦੀ ਬਣਾ ਥੱਲੇ।
ਕਿਹੜਾ ਨਸ਼ਾ ਕੀਤਾ ਪਿਆ ਇੱਥੇ?
ਕਿਹੜਾ ਨਸ਼ਾ ਕਰ ਲਿਆ ਤੁਸੀਂ?
ਹੈਲੋ ਹੈਲੋ, ਕੀ ਗੱਲ ਹੈ?
ਕਿਹੜਾ ਨਸ਼ਾ ਕਰ ਲਿਆ ਤੁਸੀਂ?
ਕਿਹੜਾ ਨਸ਼ਾ ਕੀਤਾ ਵਾ? ਕੁਛ ਵੀ ਨਹੀਂ ਕੀਤਾ ਹੈਗਾ।
ਇਹ ਕਿਹੜੇ ਮਹੱਲੇ ਦੇ ਆ ਕੇ ਤੁਸੀਂ ਇੱਥੇ ਕੀ ਕੀ ਕਰਦੇ ਕੀ ਪਏ? ਨਸ਼ੇ ਕਿਹੜਾ ਕੀਤਾ ਪਿਆ? ਦੇਖੋ ਹਾਲਾਤ ਦੇਖੋ ਆਪਣੇ ਕੀ ਬਣੇ ਪਏ ਤੁਹਾਡੇ। ਮਾਤਾ, ਸਰਕਾਰ ਕਹਿੰਦੇ ਨਸ਼ਾ ਖਤਮ ਹੋ ਗਿਆ, ਦੇਖੋ ਕੁੜੀਆਂ ਹੀ ਨਸ਼ਾ ਕਰ ਰਹੀਆਂ ਵਾ।
ਕਿੱਥੋਂ ਨਸ਼ੇ ਖਤਮ ਹੋਏ? ਕੋਈ ਨਸ਼ੇ ਨਹੀਂ ਖਤਮ ਹੋਇਆ। ਹਾਲ ਦੇਖ ਲਓ ਕੁੜੀ ਦਾ, ਆ ਹਜੇ ਵੀ ਕੋਲ ਉਹਦੇ ਦਵਾਈਆਂ ਹੈ, ਉਹ ਦੇਖੋ ਫੜੀਆਂ ਦੀਆਂ।
ਹੂੰ ਹੂੰ ਕਿਹੜਾ ਨਸ਼ਾ ਕੀਤਾ?
ਕੁਛ ਨਹੀਂ ਕੀਤਾ ਆ ਟੀਕੇ ਵੀ ਲਾਏ ਤੇ ਹੱਥ ਸੁੱਜਾ ਪਿਆ ਦੇ, ਟੀਕੇ ਲੱਗੇ
ਨਹੀਂ ਟੀ- ਹੱਥ ਤੇ ਟੀਕੇ ਹੀ ਲੱਗੇ ਦੇਖੋ।
ਟੀਕੇ ਲਾਏ ਆ ਹੱਥ 'ਚ?
ਆ ਦੇ।
ਆ ਦੇ।
ਇੱਥੇ ਕੀ ਕਰਦੇ ਪਏ ਤੁਸੀਂ? ਆ ਦੇਖੋ ਹੱਥ ਕਿੱਦਾਂ ਸੁੱਜਿਆ ਪਿਆ ਤੁਹਾਡਾ। ਇੱਥੇ ਤੁਹਾਨੂੰ ਕੋਈ ਹੋਸ਼ ਨਹੀਂ ਹੈਗੀ, ਇੱਥੇ ਤੁਹਾਨੂੰ ਕੁਝ ਹੋ ਜਾਵੇ ਤੇ ਕੌਣ ਜ਼ਿੰਮੇਵਾਰ ਹੈ ਇੱਥੇ ਦੱਸੋ? ਇਹ ਕਿਸੇ ਦੇ ਕਿਸੇ ਦੇ ਦੁਕਾਨ ਤੇ ਆ ਦੇਖੋ ਤੁਸੀਂ।
ਦੇਖੋ ਦੌੜ ਕੇ ਦੇਖੋ।
ਦੌੜ ਗਈ, ਦੌੜ ਗਈ, ਦੌੜ ਗਈ, ਦੌੜ ਗਈ।
ਇਹ ਕਿੱਥੇ ਆਏ ਕਿੱਥੋਂ ਦੀ?
ਟੀਕੇ ਲਾਉਂਦੇ ਕੁੜੀਆਂ ਦੇਖੋ।
ਇਹ ਦੇਖ ਸਕਦੇ ਹੋ ਪੰਜਾਬ ਦੇ ਜਲੰਧਰ ਦੇ ਹਾਲਾਤ ਨੇ, ਜਿੱਥੇ ਨਸ਼ੇ ਦੀ ਨਸ਼ੇ ਕਰਕੇ ਇੱਥੇ ਕਿਸੇ ਦੀ ਥੜੀ ਦੇ ਉੱਤੇ ਬੈਠੀ ਹੋਈ ਸੀਗੀ ਇਹ ਲੜਕੀ ਜੋ ਆਂਟੀ ਨੇ ਤੇ ਬੁਲਾਇਆ। ਆਂਟੀ ਕੀ ਕਰਦੀ ਕੀ ਪਈ ਸੀਗੀ ਇੱਥੇ ਬੈਠੀ ਆ?
ਪਤਾ ਨਹੀਂ ਨਸ਼ਾ ਕਰਕੇ ਆਈ ਸੀ, ਪਿੱਛੇ ਫੜਿਆ।
ਹੂੰ ਤੇ ਹੁਣ ਇਹ ਭੱਜ ਗਈ ਆ ਦੇਖੋ।
ਪਤਾ ਨਹੀਂ ਕਿਉਂ ਭੱਜੀ, ਇਹਦੇ ਕੋਲ ਨਸ਼ਾ ਹੈਗਾ ਹਜੇ।
ਤੇ ਸਰਕਾਰ ਤਾਂ ਕਹਿੰਦੀ ਨਸ਼ੇ ਖਤਮ ਹੋ ਗਏ ਆ।
ਨਸ਼ੇ ਕਿੱਥੋਂ ਬ- ਖਤਮ ਹੋਏ ਆ?
ਬਿਲਕੁਲ, ਇਹ ਦੇਖ ਸਕਦੇ ਹੋ ਇਹ ਲੜਕੀ ਆ ਜੋ ਨਸ਼ੇ ਕਰਕੇ ਟੀਕੇ ਫੜੇ ਹੋਏ ਹੱਥ ਦੇ ਵਿੱਚ।
ਬੜੇ ਦੇਖੋ।
ਇਹ ਕਿੱਥੋਂ ਲੈ ਕੇ ਕਿੱਥੋਂ ਆਨੇ ਨਸ਼ਾ ਤੁਸੀਂ?
ਨਸ਼ਾ ਕਿੱਥੋਂ ਲੈ ਕੇ ਆਂਦੇ ਹੋ?
ਕੋਈ ਪਤਾ ਨਹੀਂ। ਇਹਦੇ ਥੱਲੇ ਦੇ ਬਣਾ ਥੱਲੇ।
ਕੋਚਾਂ ਵਾਂ।